ਆ ਦਿਖਾ ਪਹਿਲਾਂ ਦਿਖਾ ਆਹ ਆੜਾ ਬੰ ਬੱਡ ਪੱਟ ਕਰੀ ਆਹ ਕਰਤੂਤ ਆ ਸਾਡੇ ਲੋਕਾਂ ਦੀ ਤੇ ਮੈਨੂੰ ਅੱਜ ਕਹਿੰਦਾ ਮੈਂ ਪਹਿਲਾਂ ਵੀ ਕਿਹਾ ਸੀ ਉਦੋਂ ਵੀ ਕੋਈ ਸੁਣਵਾਈ ਨਹੀਂ ਹੋਈ ਅੱਜ ਫੇਰ ਕੋਈ ਸੁਣਵਾਈ ਨਹੀਂ ਹੋ ਰਹੀ डीसी ਵਿਭੰਨੇ ਨਾਲ ਵੀ ਗੱਲ ਹੋਗੀ ਡੀ ਐਫਓ ਨਾਲ ਵੀ ਗੱਲ ਹੋਗੀ ਦੇਖਦੇ ਆ ਆਉਂਦੇ ਦਾ ਕਹਿੰਦੇ ਤਾਂ ਹੈਗੇ ਆਉਣੇ ਆ ਪਰ ਕਾਰਵਾਈ ਕੀ ਕਰਦੇ ਆ ਦੇਖ ਲੋ ਬਾਈ ਕਰਤੂਤ ਲੋਕਾਂ ਦੀ ਆ ਸੜਕਾਂ ਨਾਲ ਪਰੇ ਜਾਂਦੀ ਆ ਸੜਕ ਦੇ ਨਾਲ ਉਹ ਦਿਖਾ ਓਏ ਪੱਕਾ ਖਾਲ ਆ ਆ ਜਾ ਆ ਪੱਕਾ ਖਾਲ ਜਾਂਦਾ ਨਾਲ ਪੱਕੇ ਖਾਲ ਦੇ ਤੇ ਸੜਕ ਦੇ ਸੰਝ ਗੱਲਾਂ ਖੜੀਆਂ ਆ ਆ ਦੇਖ ਲੋ ਇੱਕ ਮਿੰਟ ਪੱਕਾ ਆ ਪੱਕਾ ਖਾਲ ਦਸਾ ਆ ਪੱਕਾ ਖਾਲਾ ਆ ਦੇਖ ਲੋ ਆ ਪੱਕਾ ਖਾਲਾ ਆ ਗਿਆ ਆ ਪਰਲੇ ਪਾਈ ਸੜਕ ਆ ਗਈ ਆ ਦੇਖ ਲੋ ਆ ਛੜਕ ਆ ਗਈ ਆ ਪੰਨਾਂ ਪੱਟ ਕੇ ਉਹ ਮਾਰੀਆਂ ਜਿਹੜੀ 20 ਸਾਲ 25 ਸਾਲ ਦੇ ਤਿਆਰ ਹੋਈਆ ਟਾਂਦੀ ਉਹ ਮਾਰੀ ਪੱਟ ਕੇ ਮੈਂ ਦੋ ਠੋਕੀਆਂ ਆ ਤੀਜੀ ਨੂੰ ਦਿਖਾਉਣੇ ਆਜੋ ਇਹਨੂੰ ਵੀ ਪਾਲਾ ਸੀ ਆ ਕੇ ਕਹਾੜਾ ਇਹਦਾ ਗੱਲ ਕਰਾ ਧੰਨਵਾਦ ਆ ਮੁੰਡੇ ਆ ਗਏ ਮੌਕੇ ਤੇ ਇਹਨਾਂ ਨੇ ਆ ਕੇ ਰੋਕ ਲਿਆ ਆ ਸੜਕ ਤੇ ਤੁਰੇ ਜਾਂਦੇ ਆ ਆਦ ਰਾਤ ਖੜਿਆ ਪਰੇ ਪੱਕਾ ਖਾਲਾ ਵਿਚਾਲੇ ਟਾਲੀਆਂ ਖੜੀਆਂ ਛੜਦੇ ਹੀ ਨਹੀਂ ਯਾਰ ਹੈਰਾਨੀ ਦੀ ਗੱਲ ਆ ਇੱਕ ਪਾਸੇ ਪائیں ਕਹੀ ਜਾਣਗੇ ਅੱਗ ਲੱਗ ਗਈ ਓਏ ਟੈਂਪਰੇਚਰ ਵੱਧ ਗਿਆ ਓਏ ਗਰਮੀ ਵੱਧ ਗਈ ਓਏ ਤਾਪਮਾਨ ਵੱਧ ਗਿਆ ਓਏ ਛੱਕੇ ਵੇ ਗਰਮੀ ਦੇ ਹੌਂਕ ਦੇ ਢੀ ਗਿੱਠ ਦੀ ਜੀਵ ਨਿਕਲਿਆ ਰਾਤ ਸ ਲੈ ਆਏ ਖੜਦੇ ਆ ਤੇ ਪੱਟਣ ਲੱਗੇ ਮੈਂਟ ਲਾਉਂਦੇ ਆ ਆਹ ਦੇਖ ਲੋ ਲੈ ਆਹ ਕਰਤੂ ਦਾ ਨਾ ਲੋਕਾਂ ਦੀ ਇਹਦਾ ਇੰਨੀ ਕ ਬਚਾ ਲਿਆ ਕਿ ਆਹ ਦੇਖ ਲੈ ਆ ਪਾ ਲਿਆ। ਹੁਣ ਇਹਦਾ ਜ਼ਿੰਮੇਵਾਰ ਕੌਣਾ ਆ ਦੇਖ ਲੋ। ਇਹਦਾ ਗੱਲ ਕਰਾ ਉੱਤੋਂ ਦਾ ਵੱਡੀ-ਬੁੱਡੀ ਬੈਠਿਆ ਕੋਤਾ ਵੱਡ ਲੀਆਂ ਖੜੀਆਂ। ਆ ਖਾਲ ਦਿਖਾ ਦੇ। ਆ ਪਰੇ ਖਾਲ ਆ ਗਿਆ। ਆ ਤਾਲੀ ਆ ਗਈ। ਆ ਸੜਕ ਇਧਰ ਆ ਗਈ। ਸੜਕ ਦੇ ਨਾਲ ਸਰਕਾਰੀ ਖਾਲਾ ਵਿਚਾਲੇ ਸਰਕਾਰੀ ਥਾਂ ਟਾਲੀਆਂ ਖੜੀਆਂ। ਉਹ ਪੱਟਤੀਆਂ ਦੋ ਪੱਟਤੀਆਂ ਇਹਨੂੰ ਬਾੜਾ ਰੱਖ ਲਿਆ ਸੀ ਆ ਕੇ ਫੇਰਤਾ ਸੀਗਾ ਇਹਨੇ ਜਾਣਾ ਚ। ਆ ਕੇ ਕਹਾੜਾ। ਇਹਦਾ ਆ ਕੇ ਗੱਲ ਕਰ ਮੌਕੇ ਦੇ ਨਾ ਨੇ ਆ ਕੇ ਰੋਕ ਲਿਆ ਇੱਕ ਵਾਰੀ ਜਿਹੜਾ ਬੰਦਾ ਪੱਟ ਰਿਹਾ ਹੈ ਨਾ ਟਾਲੀਆਂ ਅੱਗ ਲਾਈ ਨਹੀਂ ਬਾਈ ਲੱਗਦੀ ਅਗਰੀ ਦਾ ਨਾਮਾ ਬੰਦੇ ਕੋਲੇ ਉਲਟਾ ਪੁੱਛਿਆ ਕਹਿੰਦਾ ਮੈਂ ਪੱਟ ਕੇ ਗੁਰਦੁਆਰੇ ਹੁੰਦੇੜੀਆਂ ਲੈ ਦੱਸ ਯਾਰ ਸ਼ਰਬ ਯਾਰ ਕਿੰਨੀ ਪੈਲੀ ਹੋਏ ਦੇ ਕੋਲੇ 40 ਕਿੱਲੇ ਬਾਣ ਆ ਦੱਸ ਲੈ ਯਾਰ 40 ਕਿੱਲੇ ਬਾਣ ਹੈ ਤੇ ਆ ਆ ਇੱਥੇ ਟਾਲੀਆਂ ਸਰਕਾਰੀ ਥਾਂ ਦੇ ਖੜੀਆਂ ਪੱਟੀ ਜਾਂਦੇ ਆ ਮੈਂ ਸਰਕਾਰ ਨੂੰ ਅਪੀਲ ਕਰਦਾ ਡੀਸੀ ਬਟਿੰਡੇ ਨਾਲ ਵੀ ਗੱਲ ਹੋਈ ਹੈ ਡੀਐਫਓ ਨਾਲ ਵੀ ਗੱਲ ਹੋਈ ਹੈ ਜਿਹੜਾ ਜੰਗਲਾਤ ਅਫਸਰ ਆਪ ਜ਼ਿਲ੍ਹੇ ਦਾ ਉਹਦੇ ਨਾਲ ਵੀ ਗੱਲ ਹੋਈ ਹੈ ਕੈਨੇਡਾ ਹੈਗੇ ਵੀ ਆਉਣੇ ਆ ਪਰ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦਾ ਯਾਰ ਐਂ ਤਾਂ ਲੋਕਾਂ ਨੇ ਦਰਾਸਤੀ ਨਹੀਂ ਛੱਡਣਾ ਕੋਈ ਕੀ ਫਿਰ ਫਾਇਦਾ ਡਰਾਮੇ ਕਰਨ ਦਾ ਵੀ ਅਸੀਂ ਹਰਿਆਵਲ ਆ ਬਣਾ ਰਹੇ ਹਾਂ ਹਰਿਆਵਲ ਦਸਤਾ ਬਣਾਤਾ ਜੀ ਹਰਿਆਵਲ ਦਾ ਦਿਹਾੜਾ ਬਣਾ ਰਹੇ ਹਾਂ ਜੀ ਆਪਾਤਾ ਵਰਨ ਦਿਹਾੜਾ ਬਣਾ ਰਹੇ ਸੀ ਕੀ ਫਾਇਦਾ ਯਾਰ ਨਾ ਡਰਾਮੇ ਦਾ ਖਾਣਾ ਪੂਰਤੀਆਂ ਦਾ ਯਾਰ ਕੁਆਂਟ ਸਾਈਡਰ ਨੂੰ ਮੜਾ ਮੋਟਾ ਅਧਿਕਾਰੀਆਂ ਨੂੰ ਕਹਿ ਲੋਕਾਂ ਨੇ ਇੱਕ ਰੁੱਖ ਨਹੀਂ ਛੱਡਣਾ ਇੱਕ ਰੁੱਖ ਵੀ ਇਹ ਬੈਰੀ ਹੋਏ ਖੜਾ ਸਾਰੇ ਆਪਣੇ ਜਿੰਨੇ ਬਾਣਾ ਦੇ ਖੜੇ ਸੀਗੇ ਜ਼ਮੀਨਾਂ 'ਚੋਂ ਸਾਰੇ ਉਹ ਪੱਟ ਤੇ ਉਹ ਜਮਾਂ ਸਾਫੂ ਕਰੀ ਤੁਰੇ ਜਾਂਦੇ ਆ ਹੁਣ ਇਹਨਾਂ ਨੂੰ ਪੈਗੇ ਜਿਹੜੇ ਕੋਈ ਸੜਕਾਂ ਦੇ ਖੜੇ ਆ ਕੋਈ ਪਈਆਂ ਦੇ ਖੜੇ ਆ ਕੋਈ ਖਾਲਾਂ ਦੇ ਖੜੇ ਆ ਕੋਈ ਸਰਕਾਰੀ ਸੂਆਂ ਦੇ ਖੜੇ ਉਹਨਾਂ ਨੂੰ ਪੈਗੇ ਹੁਣ ਮੈਂ ਭਵੰਤਮਨ ਨੂੰ ਅਪੀਲ ਕਰਦਾ ਵੀ ਜਿਹੜੇ ਬੰਦਾ ਦਰਾਤ ਪੜਦਾ ਉਹਦਾ ਮੋਟਰ ਦਾ ਕਨੈਕਸ਼ਨ ਕੱਟ ਦੇ ਫੇਰੇ ਲੋਕ ਸੂਤ ਆਉਣਗੇ ਇਹ ਡੰਡੇ ਦੇ ਯਾਰ ਆ ਲੋਕ ਇਹ ਪਿਆਰਪੁਰ ਦੀ ਭਾਸ਼ਾ ਕੋਈ ਨਹੀਂ ਸਮਝਦੇ ਨਹੀਂ ਹੈਗੇ ਮੈਂ ਕਿਸਾਨ ਜਥੇਬੰਦਾਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ ਤੁਸੀਂ ਫਿਰ ਝਟ ਖੜ ਜਾਂਦੇ ਉਹਨਾਂ ਦੇ ਨਾਲ ਆ ਕੇ ਜੇ ਕੱਲ ਨੂੰ ਕੋਈ ਕਾਰਵਾਈ ਹੋ ਗਈ ਕੋਈ ਪਰਚਾ ਹੋ ਗਿਆ ਮੈਂ ਦੇਖ ਲੈਣਾ ਆ ਜਿੰਨੇ ਕਿਸਾਨ ਜਥੇਬੰਦ ਨਾਲ ਖੜਨ ਗਿਆ ਕੇ ਸਾਡੇ ਕਿਸਾਨ ਦੇ ਪਰਚਾ ਕਰਤਾ ਜੀ ਉਹ ਤੁਹਾਨੂੰ ਅਪੀਲ ਆ ਓਏ ਤੁਸੀਂ ਇਕੱਲਾ ਮਸਲਾ ਇਕੱਲੇ ਮਾਵਜਾਂ ਤੱਕ ਐ ਐਮਐਸਪੀਆ ਤੱਕ ਮਸਲਾ ਨਾ ਰੱਖੋ ਉਹ ਫਨਾਹ ਕਰੀ ਜਾਂਦੇ ਧਰਤੀ ਨੂੰ ਇਹ ਇਹਨੂੰ ਮਤ ਦਿਓ ਅਕਲ ਦਿਓ ਇਹ ਸੈਮੀਨਾਰ ਕਰਾਇਆ ਕਰੋ ਜਿੱਥੇ ਕੋਈ ਭਾਸ਼ਣ ਕਰ ਦੇਓ ਪ੍ਰਚਾਰ ਕਰ ਦੇਓ ਸਟੇਜਾਂ ਦੇ ਖੜ ਕੇ ਦੱਸਿਆ ਕਰੋ ਵੀ ਦਰਾਤ ਨਾ ਪਟੋ ਉਹ ਤੁਹਾਡੇ ਸੱਜਣਾ ਓਏ ਤੁਹਾਡੇ ਮਿੱਤਰ ਆ ਓ ਇਹ ਉਹ ਤੁਹਾਡੇ ਨਾਲ ਮੱਚਦੇ ਆ ਓਏ ਤੁਸੀਂ ਮਰ ਜਾਂਦੇ ਹੋ ਜਿਉਂਦੇ ਮੱਚਦੇ ਆ ਜਿਵੇਂ ਮਿੱਟੀ ਹੋ ਜਾਂਦੇ ਹੋ ਮਰ ਕੇ ਇਹ ਉਹ ਤੋਂ ਜਿਉਂਦੇ ਖੜੇ ਕਈ ਵਾਰੀ ਆਪਾਂ ਪੱਟ ਕੇ ਟਾਲੀ ਕਿਕਰ ਜਿਉਂ ਉਹਦੀ ਸੁਕਾ ਕੇ ਮਚਾ ਦਿੰਨੇ ਆ ਬੰਦਾ ਆ ਕਲ ਨੂੰ ਹੱਥ ਮਾਰੋ ਬੇਕਲੂ ਅਕਲ ਦਿਓ ਨੇਓ ਕਿਉਂ ਤਬਾਹ ਕਰਨ ਤੇ ਲੱਗਿਆ ਤੁਹਾਡੀਆਂ ਆਉਣ ਵਾਲੀਆਂ ਪੀੜੀਆਂ ਨਸਲਾਂ ਉਹ ਰਹਿਣ ਜੋ ਰਹਿਣੀ ਨਹੀਂ ਧਰਤੀ ਓਏ ਫਿਰ ਕਹਿੰਦੇ ਮੀਂਹ ਨਹੀਂ ਪੈਂਦਾ ਐਡੀਆਂ ਜੀਭਾਂ ਨਿਕਲੀਆਂ ਫੜਦੀਆਂ ਝੋਨਾ ਕਿਵੇਂ ਲੱਗੇ ਮੀਂਹ ਛੋਟੇ ਮੇਰੇ ਮੁਝਾ ਹੋਰ ਨਿਕਲਾਈ ਕਿਵੇਂ ਪੈਜੂਗਾ ਮੀਂਹ ਤੁਸੀਂ ਜਿਹੜਾ ਹਾਲਾਤ ਕਰੀ ਜਾਨੂੰ ਪੰਜਾਬ ਦੇ ਫਿਰ ਮੀਂਹ ਪਾਲਦੇ ਆ ਛੋ ਮਰੀ ਪੰਜਾਬ ਦਾ ਜਿਹੜਾ ਵੀ ਜੰਗਲਾਤ ਮੰਤਰੀ ਆ ਸ਼ਾਇਦ ਘਟਾਰੂ ਚੱਕ ਜੰਗਲਾਤ ਮੰਤਰੀ ਆ ਉਹਦੇ ਤੱਕ ਮੈਂ ਅਪੀਲ ਕਰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦਾ ਆ ਦੋ ਦਿਨਾਂ 'ਚ ਦੋ ਵਾਕਏ ਹੋਇਆ ਇਹ ਸਿਲਵਰਾ ਪਿੰਡ ਐ ਇੱਥੋਂ ਗੁਮਟੀ ਨੂੰ ਜਾਂਦੇ ਆ ਸੜਕ ਦੇ ਟਾਲੀਆਂ ਖੜੀਆਂ ਅੱਜ ਇਹ ਬੰਦਾ ਪੈ ਗਿਆ ਇਹਨੇ ਪੱਟਲੀਆਂ ਦੋ ਆ ਇੱਕ ਪੱਟਣ ਨੂੰ ਲੱਗਿਆ ਸੀਗਾ ਬੀਬੋ ਕੇ ਵਜਦੇ ਆ ਨਾ ਕੀ ਯਾਰ ਹਰਪ੍ਰੀਤ ਹਰਪ੍ਰੀਤ ਕਹਿੰਦੇ ਆ ਹਰਪ੍ਰੀਤ ਹਰੂ ਸਿੰਘ ਇਹਦਾ ਨਾਂ ਐ ਹਰਪ੍ਰੀਤ ਸਿੰਘ ਮੈਂ ਸਰਕਾਰ ਨੂੰ ਮੈਂ 20 ਬਟੰਡੇ ਨੂੰ ਮੈਂ ਜੰਗਲਾਤ ਮਹਿਕਮੇ ਨੂੰ ਬੇਨਤੀ ਕਰਦਾ ਇੱਕ ਇਹ ਬੰਦਾ ਸਿਲਵਰਾ ਪਿੰਡ ਤੋਂ ਆ ਇੱਕ ਠੱਗਾਂ ਦੇ ਵਜਦੇ ਆ ਪਿੰਡ ਕਲੋਕੇ ਤੋਂ ਜਦੋਂ ਸਿਲਵਰਾ ਦਾ ਪਿੰਡ ਕਲੋ ਨੂੰ ਜਾਂਦੇ ਛੇ ਟਾਲ ਲਗਾਉਣੇ ਪੱਟਲੀਆਂ ਦੂ ਮੋਟੀਆਂ ਮੋਟੀਆਂ ਏਡੀਆਂ ਜੱਫੇ 'ਚ ਨਹੀਂ ਆਉਂਗਾ ਏਡੀਆਂ ਟਾਲੀਆਂ ਪੱਟਲੀਆਂ ਉਹ ਵੀ ਆਈ ਹੈ ਉਹ ਇੱਕ ਪਾਸੇ ਸੜਕਾ ਦੂਜੇ ਪਾਸੇ ਖਾਲ ਹੈ ਵਿਚਾਲੇ ਖੜੀਆਂ ਉਹ ਪੱਟਲੀਆਂ ਕੋਈ ਰਾਜਾ ਬਾਬੂ ਨਹੀਂ ਯਾਰ ਕੋਈ ਪੁੱਛ ਕੇ ਨਹੀਂ ਯਾਰ ਕੋਈ ਸੁਣਵਾਈ ਹੈ ਨਹੀਂ ਸਾਲੀ ਕੋਈ ਕਾਰਵਾਈ ਨਹੀਂ ਸੋ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਨਾ ਮੈਂ ਪਿੰਡ ਵਸੀਆਂ ਨੂੰ ਵੀ ਕਹਿਣਾ ਚਾਹੁੰਨਾ ਕਿ ਕਈ ਵਾਰੀ ਆਪਾਂ ਬਿਨਾਂ ਗੱਲ ਤੋਂ ਵਿਰੋਧ ਖੜ ਜਾਂਦੇ ਆਖੇ ਵੀ ਨਹੀਂ ਸਾਡੇ ਪਿੰਡ ਦੇ ਬੰਦੇ ਨੇ ਖਿਲਾਫ ਬੋਲਦਾ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਨਾ ਇਹ ਦਰਾਹਤਾਂ ਦੀ ਛਾਂ ਇਹਨਾਂ ਦੀ ਆਕਸੀਜਨ ਇਹ ਮੀਂਹ ਪਉਣ ਦੇ ਸਹਾਈ ਇਹ ਛਾਂ ਦੇਣ ਚ ਕੱਲੇ ਲੱਖੇ ਨੂੰ ਨਹੀਂ ਹੈ ਲੱਖਾਂ ਦਾ ਇਹ ਕਦੇ ਆਉਂਦਾ ਕਦੇ ਲੰਘਦਾ ਇਹ ਸੋਡੇ ਲਈ ਵੀ ਉਹਨੇ ਨੇ ਜਾਂ ਸੋਡੇ ਲਈ ਦਾ ਵੱਧ ਨੇ ਯਾਰ ਇਹ ਆਹ ਲੋਕਾਂ ਨੂੰ ਕਾਨੂੰਨ ਅਕਲ ਦਿਓ ਮਤ ਦਿਓ 40 40 ਕੱਲਿਆਂ ਦੇ ਮਾਲਕ ਹੋ ਕੇ ਲਖਾਂਪਤੀ ਹੋ ਕੇ ਵੀ ਸਾਨੂੰ ਜੇ ਕੱਲ ਨਹੀਂ ਆ ਰਹੀ ਆ ਟਾਲੀਆਂ ਪੱਟ ਕਿਹਨਾਂ ਜੋ ਕੱਢੋਂਗੇ ਜਾਂ ਕਿੰਨੇ ਕ ਫਸਲ ਮਾਰਦੇ ਹੋਣਗੇ ਯਾਰ ਜੇ ਉੱਤੇ ਤਾਰ ਲੰਗਦੀ ਯਾਰ ਛਾਂਗ ਦਿਓ ਉਹ ਨਹੀਂ ਕੋ ਰੋਗ ਦਾ ਜੜਚੀ ਪਟਣ ਲੱਗ ਜਾਂਦੇ ਯਾਰ ਸੋ ਮੇਰੀ ਅਪੀਲ ਹੈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭੰਸ ਸਿੰਘ ਮਾਨ ਨੂੰ ਕਿ ਇਨ੍ਹਾਂ ਲੋਕਾਂ ਦੇ ਕਨੈਕਸ਼ਨ ਕੱਟ ਮੋਟਰਾਂ ਦੇ ਜਾਂ ਕੋਈ ਕਾਨੂੰਨ ਹੀ ਲਿਆਦ ਰੱਖਤਾ ਜਿਵੇਂ ਕੰਢੀ ਏਰੀ ਦਾ ਕਾਨੂੰਨ ਹੈ ਉੱਥੇ ਬਿਨਾਂ ਮਨਜ਼ੂਰੀ ਤੋਂ ਕੋਈ ਬੰਦਾ ਆਪਣੇ ਖੇਤ ਚੋਂ ਵੀ ਨਹੀਂ ਪੱਟ ਸਕਦਾ ਕੋਈ ਕਾਨੂੰਨ ਹੀ ਹੈ ਜਣਾ ਬਣਾ ਦੇ ਵੀ ਜਿਹੜਾ ਬੰਦਾ ਦਰਾਹਤ ਪੱਟੂਆ 6 ਮਹੀਨੇ ਸਿੱਧੀ ਅੰਦਰ ਜਮਾਨਤ ਨਹੀਂ ਕੋਈ ਜੇਲ੍ਹ ਚ ਇਹ ਅਕਲ ਫੇਰ ਆਊਗੀ ਨਾ ਲੋਕਾਂ ਨੂੰ ਕਿ ਡਾਂ ਖਿੱਚੇਗਾ ਇਹ ਪਿਆਰ ਨਾਲ ਨਹੀਂ ਸਮਝਾਏ ਸਮਝਦੇ ਸੋ ਮੈਂ ਪੀਲੇ ਹੀ ਕਰਦਾ ਡੀਸੀ ਬਠਿੰਡਾ ਨੂੰ ਡੀਐਫਓ ਬਠਿੰਡਾ ਨੂੰ ਕਿ ਦੋ ਬੰਦਿਆਂ ਨੇ ਇਹ ਦਰਾਹਤ ਪੱਟਿਆ ਇਹਨਾਂ ਦੇ ਜਲਦ ਜਲਦ ਕਾਰਵਾਈ ਹੋਣੀ ਚਾਹੀਦੀ ਹੈ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਦੇ ਮੁਕੱਦਮਾ ਦਰਜ ਹੋਣਾ ਚਾਹੀਦਾ

ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਨਾ ਸਰਪੰਚ ਆ ਗਿਆ ਸਾਡੇ ਨਾਲ ਸਾਫਕਾ ਬਈ ਇਹਦੀ ਬਹੁਤ ਵੱਡੀ ਦੇਣ ਹੈ 5 ਕਿੱਲਾ ਜੰਗਲੇ ਨੇ ਲਾਇਆ ਇਹਦਾ ਭਰਾਵਾ ਧੰਨਵਾਦ ਆ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਨਾ ਵੀ ਤੁਸੀਂ ਫਿਰ ਚੀਕਾਂ ਮਾਰਦੇ ਹੋ ਵੀ ਤੁਸੀਂ ਚੀਕਾਂ ਮਾਰਦੇ ਹੋ ਉਹਨਾਂ ਵੀ ਸਾਡੇ ਕੈਂਸਰ ਹੋ ਗਿਆ ਓਏ ਛੂਗਰ ਹੋ ਗਿਆ ਓਏ ਜਵਾਕ ਨਹੀਂ ਹੁੰਦਾ ਓਏ ਚਿੱਟੇ ਨਾਲ ਮਰ ਗਿਆ ਜੋ ਤੁਸੀਂ ਐਡਾ ਵੱਡਾ ਤੱਕਾ ਕਰ ਰਹੇ ਹੋ ਧੋਕ ਮਾਰ ਰਹੇ ਹੋ ਪੰਜਾਬ ਦੀ ਧਰਤੀ ਦੇ ਐਡਾ ਜ਼ੁਲਮ ਢਾ ਰਹੇ ਹੋ ਦਰਹਸਤਾ ਨੂੰ ਪੱਟ ਕੇ ਅੱਗਾਂ ਲਾ ਕੇ ਦਰਹਸਤਾ ਨੂੰ ਇਕਸਾਨ ਕਰ ਰਹੇ ਆ ਇਹਦਾ ਫਿਰ ਕੁਦਰਤ ਦਾ ਇੱਕ ਅਸੂਲ ਆ ਜਿੰਨਾ ਨਿਉਂਦਾ ਪਾਓਗੇ ਵਾਪਸ ਮੁੜਨੇ ਮੁੜਨਾ ਹੁਣ ਆ ਦੇਖ ਲਾ ਕਿੱਡੀ ਵੱਡੀ ਟਾਲੀ ਆ ਲਾ ਤਾ ਚੱਕ ਤਾ ਇੱਕ ਟੀਲੇ ਆ ਚੱਕਤੀ ਆ ਦੇਖ ਲਓ ਆ ਚੱਕ ਤਾ ਕਰਨ ਆ ਖੜਾ ਆ ਚੱਕਤੀ ਇਹਨੂੰ ਪਾ ਲਿਆ ਕੇ ਉਹਨੂੰ ਪਾ ਲਿਆ ਕਰ ਰੋਕ ਗਈ ਹਾਂ ਇਹਦਾ ਰੋਕ ਲੀਨਾਂ ਨੇ ਆ ਕੇ ਪਤਾ ਵੀ ਜੋ ਫੋਨ ਗਿਆ ਕਿ ਇਧਰ ਕਿਹਾ ਤਾ ਤੋ ਮੈਂ ਹੋਰ ਵੀਰਾਂ ਨੂੰ ਅਪੀਲ ਕਰਦਾ ਵੀ ਜਿਹੜੇ ਖੇਤਾਂ ਵਾਲੇ ਆਲੇ ਦਾਲੇ ਹੁੰਦੇ ਆ ਉਹਨਾਂ ਨੂੰ ਅਪੀਲ ਕਰਦਾ ਵੀ ਜੇ ਕੋਈ ਬੰਦਾ ਰੁੱਖ ਪਾੜਦਾ ਉਹਨੂੰ ਰੋਕੋ ਉਹਦੀ ਸ਼ਿਕਾਇਤ ਕਰੋ ਜੇ ਨਹੀਂ ਰੁਕਦਾ ਤਾਂ ਜੰਗਲਾਤ ਵਿਭਾਗਮੇ ਕੋਲੇ ਕਰੋ ਕਿਸੇ ਵੀ ਨੇੜਲੇ ਅਧਿਕਾਰੀ ਕੋਲੇ ਕਰੋ ਤਾਂ ਕਿ ਕੰਮ ਰੋਕਿਆ ਜਾ ਸਕੇ ਤੇ ਨਹੀਂ ਇੱਥੇ ਲੋਕਾਂ ਨੇ ਇੱਕ ਪੱਤਾ ਨਹੀਂ ਛੱਡਣਾ ਇੱਥੇ ਪੱਤਾ ਵੀ ਉਹ ਨਾ ਵੀ ਭਾਈ ਮੇਨ ਨੰਬਰ ਪਾਇਆ ਜਾਂਦਾ ਜਿਵੇਂ ਮਹਿਕਮੇ ਆ ਜਾਂਦੇ ਵੀ ਦੀਕ ਵੀ ਓਏ ਮਹਿਕਮੇ ਮੂਹਕੇ ਮੇ ਉਹੇ ਜਿਹਾ ਹੈ ਪਾ ਕਿਹੜਾ ਸੁਣਦਾ ਕੋਈ ਪੁੱਛਦਾ ਹੀ ਨਹੀਂ ਮਹਿਕ ਮਲੇ ਤੇ ਮਹਿਕ ਮਲੇ ਹੁਣ ਤਾਂ ਕਾਰਵਾਈ ਕੀਤੀ ਹੋਏ ਸਰਦਾਰ ਜੀ ਕੋ ਗਾਣੀ ਵੀ ਤੋੜ ਦੇ ਅਸੀਂ ਅੰਗਰੇਜ਼ ਅੰਗਰੇਜ਼ ਸੁਣਦੇ ਆ ਕਹਿੰਦੇ ਜੇ ਕੋਈ ਅੰਗਰੇਜ਼ਾਂ ਦੇ ਵੇਲੇ ਦਾਤਨ ਤੋੜ ਦਿੰਦਾ ਸੀ 6 ਮਹੀਨੇ ਕੈਦ ਕਰਦੇ ਸੀ ਦਾਤਨ ਵੀ ਤੋੜਉਂਦੇ ਤਾਂ ਬਾਤ ਕੇ ਦਰਾਦ ਨਹੀਂ ਛੜਦਾ ਉਦੋਂ ਕੋਈ ਇਹ ਲੋਕ ਡੰਡੇ ਬਣਾ ਕਾਨੂੰ ਸੂਤ ਆਉਂਦੇ ਆ